ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਹੀ ਹੋਣਗੇ ਸਾਰੇ ਜਣੇ। ਕੁੱਤੇ ਬਿੱਲੇ ਜਿਹੜੇ ਭੌਂਕਦੇ ਆ, ਉਹਨਾਂ ਨੂੰ ਜਵਾਬ ਦਿੱਤਾ ਗਿਆ। ਲੋ ਜੀ ਮਿੱਤਰੋ, ਜਿਹੜੇ ਕੁੱਤੇ ਬਿੱਲੇ ਭੌਂਕਦੇ ਸੀ, ਬਾਊ ਬਾਊ ਕਰਦੀ ਇੱਕ ਸੁਮਨ, ਸੁਮਨ ਕੌਰ, ਠੀਕ ਆ ਜੀ, ਮੈਨੂੰ ਤਾਂ ਲੱਗਦੀ ਆ ਘਰੋਂ ਕੱਢੀ ਆ ਉਹਦੇ ਘਰਦਿਆਂ ਨੇ, ਠੀਕ ਆ। ਦੂਜੀ ਗੱਲ ਇਹ, ਅੱਜ ਸਾਨੂੰ ਵੀ ਰੋਸਟਰਾਂ ਵਾਂਗੂ ਬੋਲਣਾ ਪੈਣਾ। ਘਰੋਂ ਕੱਢੀ ਹੋਈ ਆ, ਇਹਨੂੰ ਕੋਈ ਸਹਾਰਾ ਨਹੀਂ ਮਿਲਦਾ ਪਿਆ, ਜਿਹੜਾ ਮੇਰਾ ਸਹਾਰਾ ਲੈਣ ਡਈ ਆ ਇਹ, ਠੀਕ ਆ ਨਾ। ਇਹਨੂੰ ਇਹ ਮੈਂ ਵਿਕਰਮ ਦੇ ਜਾ ਕੇ ਵੱਸ ਜਾਵਾਂ, ਠੀਕ ਆ। ਗੱਲਾਂ ਹੋਣਗੀਆਂ ਸਿੱਧੀਆਂ, ਕੋਈ ਇੱਦਾਂ ਦਾ ਕੋਈ ਕੰਮ ਨਹੀਂ ਹੈਗਾ, ਗੱਲਾਂ ਚੱਲਣਗੀਆਂ ਸਿੱਧੀਆਂ ਪੀਕ ਟੂ ਪੀਕ। ਦੂਜੀ ਗੱਲ ਇਹ ਆ, ਆਹ ਚੈੱਕ ਕਰੋ ਜੀ, ਇਹ ਕਹਿਣ ਦੇ ਆ ਜੀ, ਅਖੇ ਜੀ ਇਹ ਜਿਹੜਾ ਮੁੰਡਾ ਆ ਪਿੱਛੋਂ ਲੈ ਕੇ ਆਇਆ ਆ, ਅਖੇ ਜੀ ਇਹਨੇ ਵਿਆਹ ਨਹੀਂ ਕਰਾਇਆ ਹੈਗਾ, ਇਹ ਮੁੰਡਾ ਲਿਆਂਦਾ ਪਿੱਛੋਂ, ਇਹਨੇ ਕੋਈ ਲੋਹੜੀ ਨਹੀਂ ਪਾਈ ਹੈਗੀ, ਐਦਾਂ ਉੱਦਾਂ। ਹੁਣ ਇਹਨੂੰ ਮੈਂ ਗੱਲ ਕਹਿਣ ਲੱਗਾ, ਤੇਰੀ ਮੈਂ ਮਾਂ ਦੀ ਲੋਹੜੀ ਪਾਈ ਆ ਤੇ ਤੇਰੀ ਭੈਣ ਦੀ ਪਾਈ ਆ। ਹੁਣ ਮੈਂ ਵਲੌਗ ਲਾ ਦਿੱਤਾ ਲੋਹੜੀ ਵਾਲਾ, ਠੀਕ ਆ ਜੀ। ਜਦੋਂ ਮਨਵੀਰ ਹੋਇਆ ਸੀ ਉਦੋਂ ਲੋਹੜੀ ਪਾਈ ਮੈਂ, ਠੀਕ ਆ ਜੀ, ਉਹ ਵਲੌਗ ਪਾ ਦਿੱਤਾ ਆ, ਤੁਸੀਂ ਹੁਣ ਦੇਖ ਲਿਓ। ਦੂਜੀ ਗੱਲ ਆ, ਇਹਨੇ ਮੈਨੂੰ ਇਹ ਗੱਲ ਕਹੀ, ਲੋਹੜੀ ਦਾ ਵਲੌਗ ਪਾ, ਮੈਂ ਆਪਣੀ ਭੈਣ ਤੇਰੇ ਮੂਹਰੇ ਲੈ ਕੇ ਆਊਂਗਾ। ਇਹਨੇ ਇਹ ਗੱਲ ਆਪ ਕਹੀ ਆ ਸੁਮਨ ਕੌਰ ਨੇ, ਤਾਂ ਇਹਦੇ ਨਾਲ ਦੇ ਨੇ। ਹੁਣ ਮੈਂ ਚਲੋ ਮੈਂ ਇੰਨਾ ਗੰਦਾ ਬੰਦਾ ਨਹੀਂ ਹੈਗਾ, ਚਲੋ ਇਹ ਗੱਲ ਨੂੰ ਮੈਂ ਇਗਨੋਰ ਕਰਦਾ, ਪਰ ਇਹਨਾਂ ਨੇ ਇੰਨੀ ਗੱਲ ਕਹੀ ਸੀ, ਠੀਕ ਆ। ਇਹ ਬਾਅਦ ਚੋਂ ਮੈਸੇਜ ਕਰ ਜਾਂਦੇ ਡਿਲੀਟ। ਮੇਰੀ ਇੰਟਰਵਿਊ ਹੋਈ ਸੀਗੀ, ਉਹਦੇ ਵਿੱਚ ਨਾ, ਉਹਦੇ ਵਿੱਚ ਇੰਟਰਵਿਊ ਵਿੱਚ ਆਪਾਂ ਅਪਲੋਡ ਕੀਤੀ ਇੰਟਰਵਿਊ, ਉਹਦੇ ਵਿੱਚ ਇਹਨਾਂ ਨੇ ਕਿਹਾ, ਇੰਟਰਵਿਊ 'ਚ ਮੈਂ ਕਿਹਾ ਸੀ ਵੀ ਇੱਦਾਂ ਉੱਦਾਂ ਲੋਹੜੀ ਪਾਈ ਸੀ ਆਪਾਂ, ਇਹਨਾਂ ਨੇ ਨਾ ਬੜਾ ਮੁੱਦਾ ਚੱਕਿਆ। ਇਹ ਜਿਹੜੀ ਸੁਮਨ ਕੌਰ ਆ ਨਾ, ਸੁਮਨ ਕੌਰ ਆ, ਇਹਨੇ ਇੰਨੇ ਕੁ ਕਮੈਂਟ ਕੀਤੇ ਨਾ, ਇਹਨੇ ਸਾਰੇ ਇਹਦੇ ਕਮੈਂਟ ਸੀ 15-20 ਕਮੈਂਟ। ਇੱਕ ਸੁਮਨ ਕੌਰ ਆ, ਇੱਕ ਹਰਜਿੰਦਰ ਕੌਰ ਆ, ਇਹ ਦੋਨਾਂ ਨੇ ਕਮੈਂਟ ਬੜੇ ਕੀਤੇ। ਅਖੇ ਜੀ ਇਹਨਾਂ ਦਾ ਵਿਆਹ ਇੱਦਾਂ ਹੋਇਆ, ਉਹ ਕਹਿੰਦਾ ਮੇਰੇ ਤੋਂ ਇਹਦਾ ਡਾਟਾ ਪਿਆ ਆ, ਇਹ ਇੱਦਾਂ ਆ, ਇਹਦਾ ਮੈਨੂੰ ਪਤਾ ਕਦੋਂ ਵਿਆਹ ਹੋਇਆ ਸੀ, ਇਹਨੇ ਕੋਈ ਲੋਹੜੀ ਨਹੀਂ ਪਾਈ।
1 ਸਾਲ ਦਾ।
ਹਾਂ, 1 ਸਾਲ ਦੇ ਪ੍ਰੂਫ ਆ, ਇੱਕ ਇੱਦਾਂ, ਇੱਕ ਇੱਦਾਂ। ਮੈਂ ਕਿਹੜਾ ਭਾਈ ਤੇਰੀ ਭੈਣ ਭਜਾ ਕੇ ਲਿਆਂਦੀ ਆ? ਜੇ ਤੁਸੀਂ ਭਜਾ ਕੇ ਗੱਲ ਕਰਦੇ ਆ, ਮੈਂ ਤੁਹਾਡੀ ਤਾਂ ਭੈਣ ਲੈ ਕੇ ਨਹੀਂ ਆਇਆ। ਹਰਜਿੰਦਰ ਜੀ, ਹਰਜਿੰਦਰ ਆ ਨਾ ਜਿਹੜੀ ਸੁਮਨ ਕੌਰ ਜੀ, ਤੁਹਾਡੀ ਤਾਂ ਮੈਂ ਸੁਮਨ ਕੌਰ ਤੇ ਤੈਨੂੰ ਤਾਂ ਮੈਂ ਭਜਾ ਕੇ ਨਹੀਂ ਲੈ ਕੇ ਆਇਆ, ਜਿਹੜਾ ਤੂੰ ਓਨਾ ਟੱਪਦੀ ਆ, ਠੀਕ ਆ ਜੀ। ਤੇ ਦੂਜੀ ਗੱਲ ਇਹ ਆ, ਇਹਨਾਂ ਨੇ ਹੋਰ ਕੀ ਗੱਲ ਕੀਤੀ ਸੀ? 1 ਮਿੰਟ ਦਿਓ ਮੈਨੂੰ ਮਾੜਾ ਜਿਹਾ।
ਇਹ ਜਿਹੜੀਆਂ ਆਈਡੀਆਂ ਇਹ ਬਣੀਆਂ ਫੇਕ ਹੀ।
ਫੇਕ ਆਈਡੀਆਂ ਬਣੀਆਂ, ਇਹ ਭਾਲਦੇ ਫੇਮ।
ਕੁੜੀਆਂ ਦੇ ਆਈਡੀਆਂ ਤੋਂ।
ਹਾਂ, ਫੇਮ ਭਾਲਦੇ ਆ, ਫੇਮ ਭਾਲਦੇ ਆ, ਠੀਕ ਆ ਜੀ। ਇਹ ਫੇਰ ਕਹਿੰਦੇ ਆ ਲੋਕਾਂ ਨੂੰ, ਅਖੇ ਜੀ ਮੈਨੂੰ ਸਬਸਕ੍ਰਾਈਬ ਕਰੋ, ਇਹਨਾਂ ਦਾ ਮੈਂ ਡਾਟਾ ਦਊਂਗਾ, ਠੀਕ ਆ ਜੀ। ਅਖੇ ਇਹਨੇ ਕੀ ਕਿਹਾ, ਮੁੰਡਾ ਇਹਦਾ ਨਹੀਂ ਹੈਗਾ, ਮੁੰਡਾ ਪਿੱਛੋਂ ਲੈ ਕੇ ਆਈ ਆ।
ਪਿੱਛੋਂ ਲੈ ਕੇ ਆਈ ਤੇ ਵਿਆਹ ਦਿਖਾਓ ਇਹਦੇ।
ਲੋਹੜੀ ਆ ਲੋਹੜੀ ਤੇਰੀ ਮੈਂ ਕੁੜੀ ਦੀ ਪਾਈ ਆ? ਆ ਲੋਹੜੀ ਮੈਂ ਤੇਰੀ ਕੁੜੀ ਦੀ ਪਾਈ ਆ? ਮੈਨੂੰ ਦੱਸ ਦੇ ਮਾੜਾ ਜਿਹਾ, ਤੇਰੀ ਕੁੜੀ ਦੀ ਲੋਹੜੀ ਪਾਤੀ ਤੇ ਉਹਨਾਂ ਮੈਂ ਵਿਆਹ ਕਰਾ ਲਿਆ। ਸਿੱਧੀਆਂ ਸਿੱਧੀਆਂ ਹੀ ਸੁਣਨੀਆਂ ਅੱਜ ਤੂੰ ਮੇਰੇ ਤੋਂ, ਠੀਕ ਆ। ਤੇ ਹਸਨਦੀਪ ਨਾਮ ਇਹਦਾ, ਹਸਨਦੀਪ ਸਿੰਘ, ਨਾਂ ਪਿੱਛੇ ਸਿੰਘ ਲਾਇਆ ਤੇ ਹਰਕਤਾਂ ਦੇਖੋ ਇਹਦੀਆਂ, ਸਿੰਘ ਇੱਦਾਂ ਦੇ ਨਹੀਂ ਹੁੰਦੇ, ਠੀਕ ਆ ਨਾ। ਤੇ ਦੂਜੀ ਗੱਲ ਇਹ ਆ, ਸੁਮਨ ਕੌਰ, ਨਾਂ ਪਿੱਛੇ ਕੌਰ ਲਾਇਆ, ਅੰਨੀ ਬੇਸ਼ਰਮ ਆ ਇਹ, ਇੰਨੀ ਬੇਸ਼ਰਮ ਕੁੜੀ ਆ, ਭੋਰਾ ਇਹਨੂੰ ਅਕਲ ਨਹੀਂ, ਘਰੋਂ ਕੱਢੀ ਹੋਈ ਆ ਇਹ, ਠੀਕ ਆ। ਇਹਨੂੰ ਖਰਾ ਇਹਦੇ ਘਰਦਿਆਂ ਨੇ ਕੱਢ ਦਿੱਤਾ ਆ, ਇਹਨੂੰ ਇਹ ਵਿਕਰਮ ਮੈਨੂੰ ਰੱਖ ਲਵੇ। ਨਾ ਜੀ, ਮੈਂ ਨਹੀਂ ਭੈਣੇ ਰੱਖਦਾ ਤੈਨੂੰ, ਤੇਰੇ ਵਰਗੀਆਂ ਨੂੰ ਤਾਂ ਮੈਂ ਉੱਦਾਂ ਨਹੀਂ ਰੱਖਦਾ।
ਅਖੇ ਜੀ ਕਹਿੰਦੀ ਮਾਮੇ ਦੀ ਕੁੜੀ ਨਾਲ ਵਿਆਹ ਕਰਾਇਆ। ਇੰਨੀ ਬੇਸ਼ਰਮ ਹੈ ਇਹ।
ਮੈਂ ਕਿੱਥੇ ਦੀ ਆ ਤੇ ਮੇਰੇ ਇਹਨਾਂ ਦੇ ਨਾਨਕੇ ਕਿੱਥੇ ਆ?
ਹਾਂ, ਅਖੇ ਜੀ ਕਹਿੰਦੀ ਇਹਨੇ ਨਾ ਆਪਦੇ, ਕਹਿੰਦੀ ਇਹਨੇ ਆਪਦੇ ਮਾਮੇ ਦੀ ਕੁੜੀ ਨਾਲ ਵਿਆਹ ਕਰਾਇਆ। ਅਕਲ ਦੇਖੋ, ਅਕਲ।
ਇਹ ਕਰਵਾ ਕੇ ਆਈ ਸੀਗੀ ਇਹਨੂੰ ਪਿੱਛੇ।
ਅਕਲ ਦੇਖੋ, ਮਾਮੇ ਦੀ ਕੁੜੀ ਨਾਲ ਵਿਆਹ ਕਰਾ। ਤੁਹਾਡੇ ਘਰਾਂ ਦੇ ਵਿੱਚ ਚੱਲਦਾ ਆ, ਤੁਸੀਂ ਆਪਣੇ ਮਾਮੇ ਦੇ ਮੁੰਡੇ ਲੈ ਕੇ ਭੱਜ ਜਾਂਦੀਆਂ ਆ, ਤੁਸੀਂ ਆਪਣੇ ਮਾਮੇ ਦੇ ਮੁੰਡਿਆਂ ਨਾਲ ਵਿਆਹ ਕਰਾ ਲੈਂਦੀਆਂ। ਸਾਡੇ ਨਹੀਂ ਇਹ ਚੱਲਦਾ ਜੀ। ਤੁਹਾਡੇ ਇਹ ਮਾਮੇ ਦੇ ਮੁੰਡੇ ਲੈ ਕੇ ਭੱਜ ਜਾਂਦੇ ਆ। ਅਸੀਂ ਐਦਾਂ ਦਾ ਸਾਡੇ ਘਰ 'ਚ ਕੁਝ ਨਹੀਂ ਚੱਲਦਾ। ਅਸੀਂ ਆਪਣੇ ਹਿੱਕ ਦੇ ਜ਼ੋਰ ਨਾਲ ਵਿਆਹ ਕਰਾਈਦਾ ਆ, ਅਸੀਂ ਆਪਣੇ ਦਮ ਤੇ ਵਿਆਹ ਕਰਾਇਆ ਆ। ਅਸੀਂ ਤੁਹਾਡੇ ਵਾਂਗੂ ਹਾਂ, ਅਸੀਂ ਤੁਹਾਡੇ ਵਾਂਗੂ ਪਿੰਡਾਂ, ਹਾਂ, ਠੀਕ ਆ ਨਾ, ਅਸੀਂ ਤੁਹਾਡੇ ਵਾਂਗੂ ਮਾਮਿਆਂ ਦੇ ਮੁੰਡਿਆਂ ਨਾਲ ਨਹੀਂ ਵਿਆਹ ਕਰਾਏ ਜੀ।
ਪਿੰਡਾਂ 'ਚ ਨਹੀਂ ਕਰਾਏ।
ਅਸੀਂ ਮਾਮਿਆਂ ਦੀ ਕੁੜੀਆਂ ਨਾਲ, ਮਾਮੇ ਦੇ ਮੁੰਡੇ ਐਦਾਂ ਘੁੰਮਣ ਫਿਰਨ ਨਹੀਂ ਗਏ ਹੈਗੇ ਤੁਹਾਡੇ ਵਾਂਗੂ, ਜਿੱਦਾਂ ਤੁਸੀਂ ਗੰਦ ਪਾਉਂਦੇ ਆ। ਠੀਕ ਆ ਜੀ। ਦੂਜੀ ਗੱਲ ਹੈਗੀ ਇਹ ਆਵਾਜ਼ ਮੈਨੂੰ ਤਿੱਖੀ ਕੱਢਣੀ ਪੈਣੀ ਆ। ਠੀਕ ਆ ਜੀ। ਹੋਰ ਜੀ ਸਮਾਚਾਰ ਹੈਗਾ ਐਦਾਂ ਜੀ, ਸੁਮਨ ਕੌਰ ਕਹਿੰਦੀ ਆ ਮੈਨੂੰ 2 ਲੱਖ ਰੁਪਈਆ ਦਿਓ, ਨਹੀਂ ਤਾਂ ਮੈਂ ਤੁਹਾਡੀਆਂ ਫੋਟੋਆਂ ਵਾਇਰਲ ਕਰ ਦੇਣੀਆਂ। ਅਖੇ ਜੀ ਮੈਨੂੰ ਦਿੰਦੀ ਪਈ ਧਮਕੀ। ਚਲੋ ਜੀ, ਬਾਅਦ ਚ ਇਹਨੇ ਮੈਸੇਜ ਕਰਤਾ ਡਿਲੀਟ। ਅਖੇ ਜਿਹੜਾ ਹਰਦੀਪ ਸਿੰਘ ਆ ਜੀ, ਇਹ ਕਹਿਣ ਲੱਗਾ ਭੱਜ ਭੱਜ ਕੇ ਵਿਆਹ ਕਰਵਾ ਸਾਰਾ ਟੱਬਰ ਨੇ। ਇੱਕ ਤਾਂ 16 ਸਾਲ ਦੀ ਸੀ ਜਦੋਂ ਮੈਂ ਲਵ ਮੈਰਿਜ ਕਰਾ ਲਈ। ਮੈਂ ਆਪਣੇ ਘਰ ਦੀ ਨਾਲ ਕਰਾਈ, ਮੈਂ ਤੇਰੀ ਭੈਣ ਨਾਲ ਥੋੜ੍ਹੋ ਕਰਾਈ। ਮੇਰੀ ਲਾਈਫ ਆ, ਮੈਂ ਆਪਣੇ ਘਰ ਦੀ ਨਾਲ ਲਵ ਮੈਰਿਜ ਕਰਾਈ, ਮੈਂ ਤੇਰੀ ਭੈਣ ਨਾਲ ਕਰਾਈ ਆ, ਜਿਹੜਾ ਤੈਨੂੰ ਦੁੱਖ ਲੱਗਦਾ ਆ। ਫੇਰ ਇਹਨੇ ਕਿਹਾ ਜੀ ਪ੍ਰੀਤ, ਇਹਨੇ ਫੇਰ ਕਿਹਾ ਪ੍ਰੀਤੀ ਦੇ ਬੱਚਾ ਵੀ ਵਿਕਰਮ ਦਾ ਨਹੀਂ ਹੈਗਾ। ਜੇ ਪ੍ਰੀਤੀ ਦਾ ਬੱਚਾ ਵਿਕਰਮ ਦਾ ਨਹੀਂ ਹੈਗਾ ਤੇ ਤੇਰੀ ਭੈਣ ਦਾ ਆ। ਠੀਕ ਆ, ਠੀਕ ਆ ਜੀ। ਜੇ ਵਿਕਰਮ ਦਾ ਬੱਚਾ ਨਹੀਂ ਤਾਂ ਤੇਰੀ ਭੈਣ ਦਾ ਆ। ਠੀਕ ਆ ਜੀ। ਤੇ ਮੇਰੇ ਕੋਲ ਸਾਰਾ ਡਾਟਾ ਪਿਆ ਆ ਇਹਦਾ। ਮੈਨੂੰ ਲੱਗਦਾ ਛੋਟੇ ਵੀਰੇ ਤੈਨੂੰ ਭੁਲੇਖਾ ਲੱਗਾ, ਡਾਟਾ ਤੇਰੇ ਕੋਲ ਤੇਰੀ ਭੈਣ ਦਾ ਪਿਆ ਆ, ਨਾ ਕਿ ਮੇਰਾ ਤੇ ਇਹਦਾ। ਓਕੇ, ਹੁਣ ਮੇਰੀ ਗੱਲ ਤੇ ਤੁਹਾਨੂੰ ਆਉਣਾ ਹਾਸਾ। ਠੀਕ ਹੈ ਜੀ। ਦੂਜੀ ਗੱਲ ਹੈਗੀ ਇਦਾਂ ਜੀ, ਵਿਆਹ ਇਹਨੇ ਫੇਰ ਕਿਹਾ ਜੀ ਮੁੰਡਾ ਨਹੀਂ ਇਦਾਂ ਉਦਾਂ। ਠੀਕ ਆ ਜੀ। ਫੇਰ ਅੱਗੇ ਗੱਲ ਆਉਂਦੀ ਪਈ ਆ, ਕਹਿੰਦੇ ਵਿਆਹ ਤੋਂ ਲੈ ਕੇ ਅੱਜ ਤੱਕ ਦਾ ਇਹਦਾ ਡਾਟਾ ਮੇਰੇ ਕੋਲ ਪਿਆ ਆ। ਬੱਚਾ ਇਹਦੇ ਨਾਲ ਸੀ, ਵਿਕਰਮ ਨੂੰ ਥਾਣੇ 'ਚ ਚੱਕ ਦਿੱਤਾ ਸੀ। ਵਿਕਰਮ ਥਾਣੇ 'ਚ ਤਾਂ ਗਿਆ ਸੀ, ਤੇਰੀ ਭੈਣ ਨੇ ਮੇਰੇ ਤੇ ਪਰਚਾ ਕਰਾਤਾ ਸੀ, ਮੈਂ ਉਹਨੂੰ ਲੈ ਕੇ ਭੱਜ ਗਿਆ ਸੀ। ਠੀਕ ਹੈ ਜੀ, ਓਕੇ ਜੀ। ਪਰਚਾ ਮੇਰੇ ਤੇ ਪਿਆ ਸੀ, ਮੇਰੇ ਤੇ ਪਰਚਾ ਪਿਆ, ਮੈਂ ਪਰਚਾ ਨਜਿੱਠਿਆ, ਮੈਂ ਜੋ ਮਰਜ਼ੀ ਕਰਾਂ, ਤੈਨੂੰ ਕੀ ਪ੍ਰੋਬਲਮ ਆ? ਮੈਂ ਤੇਰੀ ਭੈਣ ਥੋੜ੍ਹੋ ਕੱਢੀ ਆ ਜਿਹੜਾ ਤੂੰ ਟੱਪਦਾ ਫਿਰਦਾ ਇੰਨਾ, ਹੈਂ। ਠੀਕ ਆ। ਦੂਜੀ ਗੱਲ ਇੱਕ ਹੋਰ।
ਦੇਖੋ ਵੀ ਤੁਸੀਂ ਕਿੰਨੀ ਲਾਈਫ ਡੂੰਘੀ ਤੇ ਜਾਣਦੇ ਹੋ ਵੀ ਸਾਡੀ ਲਾਈਫ ਅਸੀਂ ਜੋ ਮਰਜ਼ੀ
ਜੋ ਮਰਜ਼ੀ ਕਰੀਏ। ਮੈਂ ਕੋਈ ਤੁਹਾਡੀ ਭੈਣ ਥੋੜ੍ਹੋ ਲੈ ਕੇ ਆਇਆ।
ਤੁਸੀਂ ਸਾਡੇ ਜਵਾਕ ਨੂੰ ਇੰਨਾ ਕੁਝ ਬੋਲਣ ਡਏ ਆ, ਕੀ ਗੱਲ?
ਫੇਰ ਪਤਾ ਕੀ ਕਹਿੰਦਾ? ਇੱਕ ਮਿੰਟ, ਇੱਕ ਮਿੰਟ। ਫੇਰ ਕਹਿੰਦਾ ਪ੍ਰੀਤ ਨਾਲ ਉਹਦੇ ਘਰ ਦੇ ਨਹੀਂ ਵਰਤਦੇ, ਇਸ ਦਾ ਵਿਆਹ ਨੂੰ 1 ਸਾਲ ਹੋ ਗਿਆ।
ਇਹਦੇ ਘਰ ਦੇ ਨਹੀਂ ਵੱਟਦੇ। ਮੈਨੂੰ ਲੱਗਦਾ ਤੇਰੀ ਮਾਂ ਆਉਂਦੀ ਇੱਥੇ ਸਾਨੂੰ ਮਿਲਣ ਜਾਂ ਤੇਰੀ ਭੈਣ ਆਉਂਦੀ ਮੈਨੂੰ ਮਿਲਣ। ਮੈਨੂੰ ਤਾਂ ਲੱਗਦਾ ਤੈਨੂੰ ਭੁਲੇਖਾ। ਜੇ ਤੈਨੂੰ ਕੋਈ ਪ੍ਰੋਬਲਮ ਆ, ਆ ਜਾ, ਮੈਂ ਤੈਨੂੰ ਇਹਦੇ ਘਰਦਿਆਂ ਨਾਲ ਮਿਲਾ ਦਿੰਦਾ ਆ। ਆ ਜਾ, ਕਰਾਉਂਦਾ ਤੇਰੀ ਮੈਂ ਗੱਲ।
ਸਿੱਧਾ ਆ ਕੇ ਮਿਲਣ
ਸਿੱਧਾ ਮਿਲ, ਮੈਂ ਤੈਨੂੰ ਤੇਰੀ ਗੱਲ ਕਰਾਉਂਦਾ ਆ, ਜਾ।
ਤੁਸੀਂ ਕਹਿੰਦੇ ਵਾਜਾ ਵੀ ਸੁਣਾਓ।
ਨਾਲ ਆਪਣੀ ਨਾਲ ਆਪਣੀ ਭੈਣ ਨੂੰ ਵੀ ਲੈ ਆਈ। ਅੱਗੇ ਮੈਂ ਗੱਲ ਕਰਨੀ ਆ।
ਮੈਨੂੰ ਵੀ ਵੱਧ ਘੱਟ ਬੋਲ।
ਉਹ ਜੀ ਮਿੱਤਰੋ, ਸਟੋਰੇਜ ਹੋ ਗਈ ਸੀ ਫੁੱਲ, ਸੋ ਮੈਂ ਡਿਲੀਟ ਕਰਕੇ ਫੇਰ ਦੁਬਾਰਾ ਆ ਗਿਆ ਆ। ਸੋ ਅੱਗੇ ਕੀ ਕਹਿੰਦੇ ਸੀਗੇ ਜੀ, ਇਹਦੇ ਵਿਆਹ ਹੋਇਆ 1 ਸਾਲ ਹੋ ਗਿਆ ਜੀ, ਸਬੂਤ ਚਾਹੀਦਾ ਹੋਵੇ ਤਾਂ ਕਹਿੰਦਾ ਦੱਸ ਦਿਓ, ਸੈਂਡ ਕਰ ਦੂੰਗਾ ਜੀ, ਮੈਨੂੰ ਫੋਲੋ ਕਰ ਲਓ, ਫੇਮ ਭਾਲਦਾ ਜੀ। ਦੂਜੀ ਗੱਲ ਇਹ ਆ, ਵਿਆਹ ਮੇਰਾ ਹੋਇਆ, ਵਿਆਹ ਮੈਂ ਆਪਣੇ ਘਰ ਵਾਲੀ ਨਾਲ ਕਰਾਇਆ, ਇਹ ਤਾਂ ਅੱਧਾ ਟੱਪਦਾ ਜਿੱਦਾਂ ਨਹੀਂ ਮੈਂ ਭੈਣ ਨਾਲ ਕਰਾਇਆ ਹੁੰਦਾ, ਠੀਕ ਆ। ਦੂਜੀ ਗੱਲ ਕਹਿੰਦਾ ਸਹਿਮਤੀ ਭਾਲਦੇ ਆ। ਲੈ ਸਹਿਮਤੀ, ਮੈਂ ਕਿਹੜੀ ਸਹਿਮਤੀ ਭਾਲਣੀ? ਮੈਨੂੰ ਸਾਰੇ ਮਿਲਦੇ ਵਰਤਦੇ ਆ, ਮੈਂ ਸਾਰਿਆਂ ਨੂੰ ਮਿਲਦਾ, ਮੇਰੇ ਘਰੇ ਦੋ ਦੋ ਤਿੰਨ ਤਿੰਨ ਦਿਨ ਰਹਿ ਕੇ ਜਾਂਦੇ ਮੰਮੀ ਹੁਣੀ, ਮੈਂ ਕਿਹੜੀ ਸਹਿਮਤੀ ਭਾਲਣੀ? ਮੈਂ ਤੇਰੇ ਵਰਗੇ ਦਗੜ ਦੱਲਿਆਂ ਤੋਂ ਸਹਿਮਤੀ ਭਾਲਣੀ ਜਿਹੜੇ ਫੇਮ ਭਾਲਦੇ ਹੁਣ ਆਈਡੀਆਂ ਬਣਾ ਕੇ। ਉੱਤੇ ਇਹਦੀ ਆਈਡੀ ਪਤਾ ਕੀ ਆ? ਇਹਨੇ ਆਈਡੀ ਬਣਾਈ ਆ PB09 ਕੁਛ ਰੋਸਟਰ ਰੂਸਟਰ ਨਾਂ ਤੇ ਵੀ, ਆਖੇ ਮੈਨੂੰ ਲੋਕ ਫੋਲੋ ਕਰਨ। ਰੋਸਟਰਾਂ ਦਾ ਕੰਮ ਆ ਇੱਦਾਂ ਦੇ, ਜਿਹੜੇ ਨਵੇਂ ਰੋਸਟਰ ਉੱਠੇ ਇਹਨਾਂ ਨੂੰ ਇਹ ਸਾਨੂੰ ਅਸੀਂ ਮਤਲਬ ਬੰਦੇ ਨੂੰ ਬਦਨਾਮ ਕਰਕੇ ਅਸੀਂ ਮਤਲਬ ਫੇਮ ਭਾਲ ਲਈਏ। ਬਾਕੀ ਰੋਸਟਰ ਹੈਗੇ ਹੀ ਆ, ਉਹ ਇੱਦਾਂ ਦੇ ਕੰਮ ਨਹੀਂ ਕਰਦੇ, ਠੀਕ ਆ। ਬਾਕੀ ਜਿਨ੍ਹਾਂ ਨਾਲ ਪਿਆਰ ਆ ਉਹਨਾਂ ਨੂੰ ਲਵ you ਆ, ਠੀਕ ਆ। ਆਪਾਂ ਨੂੰ ਰੋਸਟਰ ਜਾਣਦੇ ਬਹੁਤ ਜਾਣੇ ਜਿਨ੍ਹਾਂ ਨਾਲ ਬਹੁਤ ਪਿਆਰ ਆ, ਠੀਕ ਆ ਜੀ। ਕਹਿੰਦਾ ਸਾਰਾ ਟੱਬਰ ਵਿਹਲਾ, ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ। ਕੰਮ ਤੂੰ ਤੇਰੀ ਮੰਮੀ ਮੇਰੇ ਘਰੇ ਝਾੜੂ ਫੇਰਦੀ ਆ, ਤੇਰੀ ਭੈਣ ਮੇਰੇ ਘਰੇ ਪੋਚਾ ਲਾਉਂਦੀ ਆ।
ਸਾਨੂੰ ਕੰਮ ਨਹੀਂ ਨਾ ਹੈਗਾ, ਤੈਨੂੰ ਕੰਮ ਹੈਗਾ। ਤੈਨੂੰ ਲੱਗਦਾ ਕੰਮ ਜਿਹੜਾ ਆਹੀ ਆ ਕਮੈਂਟ ਕਰਨ ਦਾ ਹੀ ਆ।
ਤੂੰ ਕਰ। ਕਮੈਂਟ ਕਰਨ ਦਾ ਕੰਮ ਆ।
ਤੈਨੂੰ ਆਪਣੇ ਘਰੇ ਕੰਮ ਕੋਈ ਨਹੀਂ ਹੈਗਾ।
ਬਾਕੀ ਜਿਹੜੀ ਸੁਮਨ ਕੌਰ ਆ, ਮੈਂ ਕਹਿੰਦਾ ਇਹਦੀ ਕੁੜੀ ਹੋਣ ਤੇ ਲਾਹਨਤ ਆ। ਤੁਸੀਂ ਮੇਰੇ ਬਲੌਗ ਨੂੰ ਇੰਨਾ ਕੁ ਸ਼ੇਅਰ ਕਰਿਓ, ਇਹ ਕੁੜੀ ਦਾ ਮੈਨੂੰ ਮਾੜਾ ਜਿਹਾ ਇੱਕ ਵਾਰੀ ਪਤਾ ਦੱਸੋ ਕਿੱਥੇ ਦੇ ਆ ਜਿਹੜੇ ਕੁੱਤੇ ਮੰਗਤੇ। ਇਹਨਾਂ ਨੂੰ ਮੈਂ ਮੰਗਤੇ ਕਹਿੰਦਾ, ਇਹ ਸਾਰੇ ਘਰੋਂ ਕੱਢੇ ਹੋਏ ਆ ਇਹ ਹੈਗੇ ਆ। ਅਸੀਂ ਤਾਂ ਫੇਰ ਵੀ ਆਪ ਦੇਖੋ ਆਪਣੇ ਮੂੰਹ ਦਿਖਾਉਂਦੇ ਆ, ਸਾਡਾ ਪਿੰਡ ਲਾਦੜਾ ਆ, ਮੇਰਾ ਸਾਰਾ ਸਭ ਨੂੰ ਪਤਾ ਆ। ਤੁਹਾਡੇ ਵਾਂਗੂ ਮੈਂ ਫੇਕ ਆਈਡੀਆਂ ਤੋਂ ਨਹੀਂ ਬੋਲਦਾ। ਤੁਸੀਂ ਇੰਨੇ ਫੁੱਦੂ ਲੋਕ ਆ, ਫੇਕ ਆਈਡੀਆਂ ਤੋਂ ਬੋਲਦੇ, ਫੇਕ ਆਈਡੀਆਂ ਤੋਂ ਤੇ ਮੂੰਹ ਵੀ ਨਹੀਂ ਦਿਖਾਉਂਦੇ ਤੁਹਾਨੂੰ। ਫਿਰ ਤੁਹਾਡੇ ਤੇ ਲੋਕੀ, ਮੈਂ ਕਹਿੰਦਾ ਲਾਹਨਤ ਆ ਤੁਹਾਡੇ ਤੇ ਯਾਰ। ਤੁਸੀਂ ਕੀ ਸਮਝਦੇ ਆਪਣੇ ਆਪ ਨੂੰ, ਜਿਹੜੇ ਬੰਦਾ ਆਪਣਾ ਮੂੰਹ ਨਹੀਂ ਦਿਖਾਉਂਦਾ?
ਸਾਨੂੰ ਇਹ ਸਾਨੂੰ ਵੀ ਕਿਹਾ ਕਿ ਮੰਗਤੇ ਮੰਗਤੇ ਇਹ ਨਹੀਂ ਹੁੰਦਾ, ਮੰਗਤਾ ਉਹ ਹੁੰਦਾ ਜਿਹਨੇ ਬੋਲ ਦਿੱਤਾ ਆ।
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੋਰ ਗੱਲ, ਇੱਕ ਮਿੰਟ। ਇਹ ਤੁਹਾਨੂੰ ਮੈਂ ਇਹਦੀ ਸੁਮਨ ਕੌਰ ਦੀ ਫੋਟੋ ਦਿਖਾਉਣ ਲੱਗਾ ਆ, ਇਹਦੀ ਮੈਨੂੰ ਇਹਦਾ ਪਤਾ ਕਰਕੇ ਦੱਸਿਓ, ਠੀਕ ਆ ਜੀ। ਫੇਰ ਇਹਦੀ ਮਾਫੀ ਮੰਗਦੀ ਦੀ, ਪੈਰਾਂ 'ਚ ਡਿੱਗਦੀ ਦੀ ਵੀਡੀਓ ਪਾਵਾਂਗੇ, ਮੇਰੀ ਮਾਂ ਦੇ ਪੈਰਾਂ 'ਚ ਡਿੱਗੂ, ਕਿਉਂਕਿ ਇਹਨੇ ਮੇਰੀ ਮਾਂ ਨੂੰ ਗਲਤ ਬੋਲਿਆ। ਇਹਦੀ ਆਪਾਂ ਫਿਰ ਤੁਹਾਨੂੰ ਵੀਡੀਓ ਪਾਵਾਂਗੇ, ਇਹਦੇ ਪਿੰਡ ਦੇ ਸਰਪੰਚ ਨੂੰ ਮਿਲਾਂਗੇ, ਸਾਰਿਆਂ ਨੂੰ ਮਿਲਾਂਗੇ। ਸੋ ਉੱਦਾਂ ਮੈਂ ਇੰਨੀ ਗੌਰ ਨਹੀਂ ਕਰਦਾ ਇਹਨੇ, ਕਿਉਂਕਿ ਇੰਟਰਵਿਊ ਦੇ ਵਿੱਚ ਘੱਟੋ ਘੱਟ ਤਿੰਨ ਮੁੰਡੇ, ਇਹ ਤਿੰਨ ਮੁੰਡੇ ਇੱਕ ਕੁੜੀ, ਇਹਨੇ ਸਾਰਿਆਂ ਨੂੰ ਕਹਿ ਕੇ ਸਟਾਰਟਿੰਗ ਜਦੋਂ ਇੰਟਰਵਿਊ ਪੈ ਗਈ, ਇਹਨੇ ਸਾਰਿਆਂ ਨੂੰ ਹੀ ਮਤਲਬ ਇਹਨੇ ਸਟਾਰਟ ਕਰ ਦਿੱਤਾ ਗਲਤ ਬੋਲਣਾ। ਕੋਈ ਕਮੈਂਟ ਕਰਦਾ ਉਹਦੇ ਥੱਲੇ ਇਹ ਗਲਤ ਬੋਲਦੀ। ਇਹਦੀ ਲਾਹਪਾ ਬੜੇ ਜਾਣਿਆਂ ਨੇ ਕੀਤੀ, ਕਹਿੰਦੇ ਤੂੰ ਤੇਰੇ ਕਾਹਤੇ ਮਿਰਚਾਂ ਲੱਗਦੀਆਂ, ਤੇਰੀ ਬਿਕਰਮ ਨਾਲ ਗੱਲਬਾਤ ਸੀ, ਤੈਨੂੰ ਉਹ ਛੱਡ ਗਿਆ ਯੂਜ਼ ਕਰਕੇ। ਇੱਦਾਂ ਦੇ ਕਮੈਂਟ ਇਹਨੂੰ ਸੁਣਨ 'ਚ ਮਿਲੇ। ਤੇ ਤੁਸੀਂ ਆਪ ਦੇਖੋ, ਠੀਕ ਹੈ ਜੀ, ਇੰਨੀ ਸ਼ਰਮ ਕਰ ਤੂੰ।
ਥੋੜੀ ਬਹੁਤੀ ਸ਼ਰਮ ਕਰੋ, ਹੈ ਹੀ ਨਹੀਂ ਆ। ਤੂੰ ਇੱਕ ਕੁੜੀ ਹੋ ਕੇ ਕੁੜੀਆਂ ਨੂੰ ਬੋਲਣ ਡਈ ਆ, ਤੈਨੂੰ ਸ਼ਰਮ ਹੋਣੀ ਚਾਹੀਦੀ ਆ।
ਠੀਕ ਹੈ ਜੀ। ਬੋਲਣ ਡਈ ਆ। ਆਹ ਸੁਮਨ ਕੌਰ ਦੀ ਆਈਡੀ ਮੈਂ ਤੁਹਾਨੂੰ ਦਿਖਾਉਣ ਲੱਗਾ ਆ, ਇੱਕ ਮਿੰਟ ਬੈਕ ਕੈਮਰਾ ਕਰ ਦਵਾਂ।
ਤੁਸੀਂ ਇੱਕ ਬੱਚੇ ਦੀ ਫੋਟੋ ਪਾਉਂਦੇ ਪਏ ਆ, ਆਪਣੀਆਂ ਫੋਟੋਆਂ ਪਾਓ।
ਇਹਨਾਂ ਦਾ ਜਲੂਸ ਬਹੁਤ ਨਿਕਲ ਗਿਆ ਆ। ਬਾਕੀ ਹੁਣ ਕਰੋ ਇੰਜੋਏ ਲੋਹੜੀ ਵਾਲੇ ਵਲੌਗ ਦਾ, ਠੀਕ ਆ ਜੀ। ਜੋ ਮਨਵੀਰ ਹੋਇਆ ਸੀ ਉਦੋਂ ਮੈਂ ਲੋਹੜੀ ਪਾਈ ਸੀਗੀ, ਉਹ ਵਲੌਗ ਮੈਂ ਅਪਲੋਡ ਕਰ ਦਿੱਤਾ ਆ, ਇਹਦੇ ਵਿੱਚ ਹੀ ਆ, ਤੁਸੀਂ ਦੇਖ ਲਓ। ਤੇ ਹੁਣ ਇਹ ਇੰਨੇ ਕੁ ਗਿਰੇ ਹੋਏ ਲੋਕ ਆ, ਇਹਨਾਂ ਨੇ ਹੁਣ ਗੱਲ ਕਿਤੇ ਹੋਰ ਪਾਸੇ ਲੈ ਜਾਣੀ, ਕਿਉਂਕਿ ਇਹਨਾਂ ਨੇ ਬਹੁਤ ਰੌਲਾ ਪਾਇਆ ਸੀ, ਮੁੰਡਾ ਪਿੱਛੋਂ ਲੈ ਗਿਆ, ਕੋਈ ਲੋਹੜੀ ਦਾ ਵਲੌਗ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ। ਅੰਨ੍ਹੇ ਹੋ, ਜਾ ਕੇ ਦੇਖੋ। ਹੁਣ ਦੱਸੋ, ਮੈਂ ਜੇ ਮਨਵੀਰ ਦਾ ਵਲੌਗ, ਇੱਕ ਮਿੰਟ, ਜੇ ਮਨਵੀਰ ਦਾ ਵਲੌਗ ਨਹੀਂ ਪਾਇਆ ਤਾਂ ਹੋਰ ਮੈਂ ਤੁਹਾਡੀ ਮਾਂ ਦਾ ਪਾਇਆ, ਮੈਂ ਤੁਹਾਡੀ ਭੈਣ ਦਾ ਪਾਇਆ?
ਸਾਨੂੰ ਜ਼ਿਆਦਾ ਸਬੂਤ ਦੇਣ ਦੀ ਲੋੜ ਨਹੀਂ।
ਉਹ ਤੁਹਾਡੀ ਭੈਣ ਦੀ ਲੋਹੜੀ ਸੀ ਤੇ ਤੁਹਾਡੀ ਮਾਂ ਦੀ ਪਾਈ ਉਹ ਸੀ, ਜਿੰਨਾ ਤੁਸੀਂ ਮੇਰਾ ਵਿਆਹ ਕੀਤਾ ਆ, ਜਿਹੜਾ ਤੁਸੀਂ ਇੰਨੇ ਟੱਪਦੇ ਫਿਰਦੇ ਆ, ਠੀਕ ਆ ਨਾ? ਜਾ ਕੇ ਦੇਖੋ ਹੁਣ ਇਹਨਾਂ ਦੀ ਮੈਂ ਲਾਹਨਤ ਬਹੁਤ ਪਾਤੀ ਆ। ਬਾਕੀ ਗਲਤ ਗੁਲਤ ਬੋਲ ਹੋ ਗਿਆ, ਸੌਰੀ ਸਾਰਿਆਂ ਨੂੰ। ਤੇ ਜੇ ਕੁਝ ਜ਼ਿਆਦਾ ਬੋਲ ਹੋਇਆ ਹੋਵੇ, ਸੌਰੀ, ਕਿਉਂਕਿ ਮੇਰੇ ਨਾਲ ਫੈਮਿਲੀ ਵਾਲੇ ਐਡ ਆ ਸਾਰੇ, ਮੈਂ ਨਹੀਂ ਬੋਲਣਾ ਚਾਹੁੰਦਾ ਸੀ, ਬੋਲਣਾ ਪਿਆ, ਕਿਉਂਕਿ ਇਹ ਕਹਿੰਦੇ ਸੀ ਲੋਹੜੀ ਦਾ ਵਲੋਗ ਇੱਦਾਂ ਆ, ਲੋਹੜੀ ਦਾ ਵਲੋਗ ਹੈ ਨਹੀਂ ਉਹ, ਇਹ ਝੂਠ ਬੋਲਦੇ ਇੱਦਾਂ ਉੱਦਾਂ। ਮੈਂ ਜਵਾਬ ਦੇ ਦਿੱਤਾ। ਉੱਦਾਂ ਵੀ ਮੈਂ ਸਾਰਿਆਂ ਨੂੰ ਪ੍ਰੋਮਿਸ ਕੀਤਾ ਸੀ ਵੀ ਮੈਂ ਲੋਹੜੀ ਦਾ ਵਲੋਗ ਪਾਉਣਾ ਆ, ਸੋ ਮੈਂ ਅੱਜ ਅਪਲੋਡ ਕਰ ਦਿੱਤਾ। ਲਵ you, ਪਿਆਰ ਦਿਓ, ਸ਼ੇਅਰ ਕਰਿਓ, ਦੱਸ ਦਿਓ ਕੁੜੀ ਬਾਰੇ ਕੌਣ ਆ, ਤੇ thank you. Subscribe ਕਰ ਲਿਓ। ਤੇ ਕੱਲ੍ਹ ਨੂੰ ਆਪਾਂ ਪਾ ਦੇਣਾ ਇੰਟਰਵਿਊ ਦਾ, ਤੇ ਪਰਸੋਂ ਨੂੰ ਫੇਰ ਇੰਟਰਵਿਊ ਦਾ, ਦੋ ਤਿੰਨ ਪਾਰਟ ਹੋਣਗੇ ਇੰਟਰਵਿਊ ਤੇ ਵਲੋਗ ਦੇ। ਸੋ ਅੱਜ ਪਾਉਣਾ ਇੰਟਰਵਿਊ ਦਾ ਵਲੋਗ ਸੀ, ਕਿਉਂਕਿ ਕੁੱਤੇ ਬਿੱਲੇ ਜ਼ਿਆਦਾ ਭੌਂਕਦੇ ਸੀ। ਸੋ ਮੈਂ ਅੱਜ ਲੋਹੜੀ ਦਾ ਵਲੋਗ ਪਾ ਦਿੱਤਾ, ਤੇ ਜਾ ਕੇ ਤੁਸੀਂ ਦੇਖ ਲਿਓ। ਸਾਰੇ ਜਾਣੇ ਪਿਆਰ ਦਿਓ, ਕਮੈਂਟ ਕਰ ਦਿਓ, ਤੇ ਇੰਟਰਵਿਊ ਦਾ ਵਲੋਗ ਕਿਹਨੇ ਕਿਹਨੇ ਦੇਖਣਾ ਜ਼ਰੂਰ ਦੱਸਿਓ। ਠੀਕ ਹੈ ਜੀ, ਲਵ you.
Hello, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੀ ਸਾਰਿਆਂ ਨੇ ਵਧੀਆ ਹੋਵੋਗੇ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ ਤੇ ਲੋਹੜੀ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਉਮੀਦ ਕਰਦੀ ਹਾਂ ਸਾਰਿਆਂ ਲਈ ਲੋਹੜੀ ਖੁਸ਼ੀਆਂ ਭਰੀ ਆਈ ਹੋਊਗੀ। ਆਹ ਦੇਖ ਲਓ ਜੀ, ਸਹਿਜੂ ਸਾਡੀ ਥੋੜੀ ਜਿਹੀ ਹੋ ਗਈ ਆ ਠੀਕ, ਕਿਉਂਕਿ ਇਹ ਆਈ ਆ ਮਾਮਿਆਂ ਕੇ, ਅੱਜ ਮਾਮੇ ਨੇ ਬਣੀ ਆ ਲੋਹੜੀ।
ਸਹਿਜੂ ਰਹਿਣ ਦੇ, ਸਹਿਜੂ ਨਜ਼ਰ ਲੱਗ ਜਾਂਦੀ, ਰਹਿਣ ਦੇ ਸਹਿਜੂ।
ਸਹਿਜੂ ਸਾਡੀ ਦੀ ਸਿਹਤ ਬਹੁਤ ਖਰਾਬ ਸੀ ਥੋੜੀ ਜਿਹੀ, ਹੁਣ ਠੀਕ ਹੋਈ ਆ, ਦਵਾਈ ਲੈ ਕੇ ਤੇ ਆਹ ਸਾਡਾ ਮੰਨੂ ਆ, ਇਹ ਬੈਠਾ ਮੇਰੇ ਕੋਲ ਐਂਡ ਇਹਦਾ ਮਾਮਾ ਗਿਆ ਸਬਜ਼ੀਆਂ ਲੈਣ ਤੇ ਇਹਦਾ ਪਾਪਾ ਗਿਆ ਸਬਜ਼ੀਆਂ ਲੈਣ।
ਨਜ਼ਰ ਲੱਗ ਗਈ ਸੀ ਇਹਨੂੰ ਵਿੱਚ ਤੇ ਇੱਕ ਮੰਨੂ ਤੇ ਗੰਨੂ ਆ।
ਹੁਣ ਦੇਖੋ
ਇਹਦਾ ਮਾਮੂ ਗਿਆ ਸਬਜ਼ੀਆਂ ਲੈਣ। ਦੇਖਦੇ ਆ ਕਿ ਸਬਜ਼ੀਆਂ ਲੈ ਕੇ ਆਉਂਦਾ ਕਿ ਨਹੀਂ ਆ। ਕੌਣ ਆ ਰਿਹਾ ਅੱਗਿਓਂ ਸਬਜ਼ੀਆਂ ਲੈ ਕੇ? ਗੇਟ ਖੁੱਲਿਆ?
ਜੀ, ਆ ਗਏ ਜੀ।
ਆ ਲਓ ਜੀ।
ਲਓ ਜੀ, ਲੈ ਕੇ ਆ ਗਿਆ। ਲੈ ਭਾਈ, ਲੈ ਭਾਈ, ਲੈ।
ਲਓ ਜੀ, ਮੂੰਗਫਲੀ ਲਿਆ ਲਈ।
ਇਹ ਮੁੰਡਾ ਹੋ ਗਿਆ ਬਿਜ਼ਨਸ ਵਾਲਾ।
ਲੈ ਬਈ ਲੈ, ਇੱਕ ਮਿੰਟ ਰੁਕੀਂ ਮੈਨੂੰ ਜਰਾ ਕੁ ਨਾ, ਉੱਠ ਲੈਣ ਦੇ ਜਰਾ।
ਵਧੀਆ ਮੂੰਗਫਲੀ ਆ ਜੀ।
ਰੁਕ ਰੁਕ, ਕੀ ਕੀ ਲੈ ਕੇ ਆਇਆ?
ਆ ਭਾਈ, ਆ ਦੇਖੋ ਜੀ, ਆ ਲਓ ਜੀ, ਇਹਦੇ ਵਿੱਚ ਦੇਖੋ ਜੀ।
ਇਹ ਮੁੰਡਾ ਹੋ ਗਿਆ ਜੀ ਘਰ ਵਾਲਾ, ਇਹ ਬਣ ਗਿਆ ਹੈ ਜੀ।
ਆ ਲਓ ਜੀ ਮੂੰਗਫਲੀ, ਆ ਲਓ ਜੀ।
ਇਹ ਕੀ, ਇਹ ਕਾਹਦੀ?
ਇਹ ਮੂੰਗਫਲੀ ਰੇੜੀਆਂ ਜੀ, ਆਪਣੇ ਮੁੰਡੇ ਦੀ ਲੋਹੜੀ ਪਾਉਣ ਲੱਗਾ ਜੀ ਮੈਂ।
ਲਓ ਜੀ, ਮੁੰਡੇ ਦੀ ਲੋਹੜੀ ਪਾਉਣ ਲੱਗਾ ਮੁੰਡਾ। ਕਦੀ ਇਹਦੀਆਂ ਲੋਹੜੀਆਂ ਪੈਂਦੀਆਂ ਸੀ, ਅੱਜ ਆਪਣੇ ਮੁੰਡੇ ਦੀ ਲੋਹੜੀ ਪਾਉਣ ਡਿਆ।
ਆ ਲਓ ਜੀ, ਆ ਗਿਆ ਸਮਾਨ ਸਾਰਾ ਜੀ, ਰੈਡੀ ਹੋ ਗਿਆ ਕੰਮ ਜੀ। ਚਿੱਪ ਟੱਪੇ ਵੀ ਹੈਗੇ ਆ।
ਇਹ ਆ ਜੀ ਸੈਜੂ ਦਾ ਮਾਮਾ, ਜਿਹੜਾ ਪਾਉਂਦਾ ਪੁੱਠਾ ਪਜਾਮਾ।
ਓਹੋ, ਸਿੱਧਾ ਆ ਭਰਾਵਾ।
ਆਪਾਂ ਜੀ, ਆਪਾਂ ਸਬਜ਼ੀਆਂ ਵੀ ਲਿਆਂਦੀਆਂ ਯਾਰ। ਦੇਖੋ ਜੀ, ਗੋਭੀ, ਗਾਜਰਾਂ।
ਗੋਭੀ, ਗਾਜਰਾਂ।
ਇਹ ਆਪਣੀ ਸਹਿਜ ਲਈ ਲਿਆਂਦੇ ਬਨਾਨਾ, ਹੋਰ
ਕੇਲੇ।
ਬਨਾਨਾ, ਕੇਲੇ, ਆਲੂ, ਭਿੰਡੀ, ਤੋਰੀ।
ਆਲੂ। ਬਾਕੀ ਸਮਾਨ ਹੋਰ ਗੱਡੀ 'ਚ ਆ ਰਿਹਾ ਜੀ।
ਗੱਡੀ ਬੁੱਕ ਕਰਾਈ ਆ ਜੀ ਮਗਰ ਇੱਕ ਹੋਰ।
ਉਹ 'ਚ ਸਮਾਨ ਆ ਰਿਹਾ।
ਬਹੁਤ ਤਗੜਾ ਪ੍ਰੋਗਰਾਮ ਆ ਜੀ।
ਕੱਲ ਨੂੰ ਦਿਖਾਵਾਂਗੇ ਬਾਕੀ ਤੁਹਾਨੂੰ, ਡੀਜੇ ਚੱਲਣਗੇ।
ਦੋ ਤਿੰਨ ਸਿੰਗਰ ਵੀ ਆ ਰਹੇ ਆ, ਨਾਮੀ ਕਲਾਕਾਰ ਪਹੁੰਚ ਰਹੇ ਆ।
ਰੰਗੀਲਾ, ਬੀਬੀ ਰਣਜੀਤੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਭਰਾ ਦੀ ਲੋਹੜੀ ਦੇ, ਭਰਾ ਦੇ ਲੋਹੜੀ ਦੇ, ਮੁੰਡੇ ਦੀ ਲੋਹੜੀ ਤੇ ਆਏ ਆ, ਕੀ ਕਹਿਣਾ ਚਾਹੁੰਦੇ ਆ?
ਮੈਨੂੰ ਬਹੁਤ ਖੁਸ਼ੀ ਆ ਕਿ ਮੇਰਾ ਭਰਾ ਅੱਜ
ਆ ਦੇਖੋ ਜੀ, ਭੈਣਾਂ ਨੂੰ ਆਪਣੇ ਭਰਾਵਾਂ ਦੇ ਕਿੰਨੇ ਚਾਅ ਹੁੰਦੇ ਆ। ਸਵੇਰ ਦੀ ਸੁੱਤੀ ਨਹੀਂ ਇਹ। ਲੋਕੀ ਰਾਤ ਨੂੰ ਸੌਂਦੇ ਆ, ਸਵੇਰ ਦੀ ਨਹੀਂ ਸੁੱਤੀ।
ਮੈਨੂੰ ਬਹੁਤ ਖੁਸ਼ੀ ਆ ਕਿ ਮੇਰਾ ਭਰਾ ਲੋਹੜੀ ਪਾਉਣ ਲੱਗਾ ਆ। ਇਹ ਵੀ ਕਮਾਊ ਹੋ ਗਿਆ ਆ ਹੁਣ, ਆਪਣਾ ਘਰ-ਬਾਰ ਸਾਂਭਦਾ ਆ ਸਾਰਾ। ਤੇ ਹੁਣ ਇਹ ਪਾਊਗਾ ਲੋਹੜੀ ਤੇ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਕੀ ਕੀ ਸਿਸਟਮ ਆ ਲੋਹੜੀ ਦਾ। ਤੇ ਹੁਣ ਅਸੀਂ ਤਿਆਰੀਆਂ ਕਰਦੇ ਆ, ਸਬਜ਼ੀ ਸੁਬਜ਼ੀ ਕੱਟ ਕੇ ਰੱਖ ਲੈਣੀ ਆ ਅਸੀਂ ਹੁਣ, ਤੇ ਸਵੇਰ ਨੂੰ ਦੇਖਦੇ ਕੀ ਪ੍ਰੋਗਰਾਮ ਕਰਦਾ ਆ ਇਹ, ਫੇਰ ਮੰਨਾਂਗੇ ਹਾਂ ਵੀ ਮੇਰਾ ਭਰਾ ਹੋ ਗਿਆ। ਕੀ ਕਹਿਣਾ ਚਾਹੁੰਦੇ ਆ?
ਮੰਮੀ ਗਾਜਰਾਂ ਲੱਗੀ ਕੱਟਣ।
ਸਬਜ਼ੀ ਦੇ ਲੀਕਾਂ ਕੱਢਣ ਲੱਗੀ ਮੰਮੀ ਵੀ।
ਹੋਰ।
ਬੜੀ ਖੁਸ਼ ਆ, ਦੇਖ ਤਾਂ ਕਿਦਾਂ ਹਾਸੇ ਖਿੜਖਿੜਾਉਂਦੇ ਆ। ਕਿਹੜੀ ਸਬਜ਼ੀ?
ਗੋਭੀ ਬਣਾਉਣੀ ਕਿ ਗਾਜਰਾਂ ਬਣਾਉਣੀਆਂ ਨੇ?
ਮਿਕਸ ਸਬਜ਼ੀ ਬਣੂਗੀ।
ਮਿਕਸ ਸਬਜ਼ੀ ਬਣਾਓ, ਮਿਕਸ ਅੱਜ। ਮਿਕਸ ਬ੍ਰਾਂਡ ਬਣਾਓ।
ਬਾਕੀ ਕੱਲ੍ਹ ਨੂੰ ਲੈ ਆਈ ਹੋਰ ਸਬਜ਼ੀ।
ਹੋਰ ਕੱਲ ਨੂੰ ਲਿਆਵਾਂਗੇ ਜੋ ਚਾਹੀਦਾ।
ਹੁਣ ਮੰਮਾ ਥੋੜੀ ਬਣਾਇਓ।
ਮੈਂ ਥੋੜੀ ਲੈ ਕੇ ਆਇਆ ਸਬਜ਼ੀ, ਮੈਂ ਕਿਹਾ ਬਾਕੀ ਕੱਲ ਨੂੰ ਲਿਆਵਾਂਗਾ ਮੰਡੀ ਚੋਂ।
ਆਹੋ ਮੰਮਾ, ਹੁਣ ਥੋੜੀ ਇੱਕ ਫੁੱਲ ਗੋਭੀ ਦਾ ਅੱਧਾ ਕੁ ਪਾ ਲਓ ਤੇ ਤਿੰਨ ਚਾਰ ਗਾਜਰਾਂ ਪਾਇਓ ਬਸ, ਤੇ ਆਲੂ ਪਾ ਲਿਓ ਵਿੱਚ, ਕਿਉਂਕਿ ਹਾਂ, ਆਪਾਂ ਹੁਣ ਤੋਂ ਜੋਗਾ ਤੇ ਸਵੇਰ ਜੋਗਾ ਸਾਰਨਾ।
ਥੋੜੀ ਬਣਾ ਲਿਓ, ਬਾਕੀ ਕੱਲ ਨੂੰ ਬਣਾਵਾਂਗੇ। ਇਹਦੇ ਚ ਕੀ ਆ? ਇਹ ਚ ਕੀ ਆ?
ਨਹੀਂ, ਉਹਨੂੰ ਮਿਰਚਾਂ ਪਵਾਉਣੀਆਂ ਸੀ
ਤੇ ਅਦਰਕ, ਮਿਰਚਾਂ ਵੀ ਹੈਗੀਆਂ ਉਹ।
ਨਹੀਂ, ਤੂੰ ਫ੍ਰੀ ਪਵਾਉਣੀਆਂ ਸੀ।
ਭਰਾਵਾ, ਫ੍ਰੀ ਲਿਆਂਦੇ ਮਿਰਚਾਂ।
ਆਹੋ, ਨਾਲ ਸਬਜ਼ੀ ਦਿੰਦੇ ਹੁੰਦੇ।
ਸਬਜ਼ੀ ਨਾਲ ਮਿਰਚਾਂ ਫ੍ਰੀ ਤੇ ਗੋਲਗੱਪੇ ਨਾਲ ਪਾਪੜੀ ਫ੍ਰੀ। ਜਨਾਨੀਆਂ ਤੇ ਇਹੀ ਕੁਝ ਚਾਹੀਦਾ ਬਸ।
ਫੜੀ ਮੁੰਡਾ।
ਆਹ ਮੁੰਡੇ ਦੀ ਲੋਹੜੀ ਹੈ ਜੀ, ਆਹ ਦੇਖ ਲਓ ਜੀ, ਲੋਹੜੀ ਵਾਲਾ ਮੁੰਡਾ ਆਪ ਸੁੱਤਾ ਹੈ ਜੀ।
ਆਹ ਮੁੰਡੇ ਦੀ ਲੋਹੜੀ ਆ ਜੀ।
ਆਪ ਸੁੱਤਾ ਹੈ ਜੀ ਇਹ।
ਸੁੱਤਾ ਆ ਗੱਭਰੂ ਨੌਜਵਾਨ।
3 ਮਹੀਨੇ ਦਾ ਬੱਚਾ ਜੀ ਮੇਰਾ।
ਕੌਣ ਆ ਗਿਆ?
ਵੀਰ ਦਾ ਫੋਨ ਆ ਗਿਆ ਭਾਈ, ਚੱਕੋ ਭਾਈ, ਕਿਹਨੂੰ ਵੀਰ ਦਾ ਫੋਨ ਆਇਆ? ਸਹਿਜੂ, ਕਿੱਦਾਂ, ਠੀਕ ਆ ਹੁਣ? ਮਾਮੇ ਦੀ ਲੋਹੜੀ ਤੇ ਆਈ ਆ?
ਠੀਕ ਆ, ਦਹੀਂ ਨੂੰ ਹੁਣ ਖਾ ਲਿਆ ਥੋੜਾ ਜਿਹਾ, ਰੈਸਟ ਕਰੂਗੀ। ਦਵਾਈ ਦਵੋ ਯਾਰ ਇਹਨੂੰ।
ਨਜ਼ਰ ਜੀ ਲੱਗ ਗਈ ਆ ਮੇਰੇ ਪੁੱਤ ਨੂੰ।
ਭਾਈ ਫੜਿਓ।
ਫੜਿਓ ਮੁੰਡੇ ਨੂੰ।
ਇੱਕ ਮਿੰਟ, ਇੱਕ ਮਿੰਟ। ਚੱਲ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਸੋਹਣਾ ਵਾ। ਫੇਰ ਜਦੋਂ ਉਹ ਖੋਲੂਗੇ ਫੇਰ ਯਾਰ ਮਜ਼ਾ ਆਉਣਾ, ਏਦਾਂ ਕਿੱਦਾਂ?
ਸਹਿਜੂ, ਖੋਲਣਾ ਹੁਣ ਉਹਨੂੰ?
ਨਹੀਂ ਖੋਲਣਾ ਚਾਹੀਦੀ ਚੀਜ਼ੀਆਂ।
ਖੋਲਣਾ ਨੇ ਕਹਿੰਦੀ।
ਤਾਂ 16 ਦੇ, 16 ਦੇ, ਉਹ ਦਵਾਈ ਕਰਕੇ ਨੀਂਦ ਆਉਂਦੀ ਇਹਨੂੰ।
ਆ ਲੈ।
ਪਾਣੀ ਪਿਲਾ ਨਾਲੇ ਮੈਨੂੰ, ਲੋਹੜੀ ਤੇ ਆਈ ਦੇਖ ਲਓ। ਮੇਰੇ ਪੁੱਤ ਨੂੰ ਵੀ ਪਿਲਾ ਨਾਲੇ।
ਹੁਣ ਸਾਰੇ ਕੰਮ ਕਰ ਕੁਰ ਕੇ ਹੁਣ ਨਹਾਉਣਾ ਆ ਨਾ।
ਆਇਆ ਜੀ ਰਸੋਈ ਇਹਦੇ ਮੰਮੀ ਦੀ। ਇਹ ਵੀ ਅਸੀਂ ਇੱਥੇ ਕਿਰਾਏ ਤੇ ਰਹਿੰਦੇ ਆ। ਇੱਥੇ ਸਾਡਾ ਆਫਿਸ ਵੀ ਬਹੁਤ ਸੋਹਣਾ ਬਣਿਆ ਹੈ।
ਚਾਹ ਬਣਦੀ ਪਈ ਹਲੇ।
ਹਾਂਜੀ ਬਾਬਿਓ, ਆ ਜਾਓ, ਸਬਜ਼ੀਆਂ ਸੁਬਜ਼ੀਆਂ ਦਿਖਾਓ।
ਬਹੁਤ ਵੱਡਾ ਘਰ ਆ ਇਹ, ਕਿਰਾਏ ਤੇ ਆ ਇਹ ਇਹਨਾਂ ਦਾ।
ਆ ਸਾਡੇ ਕੋਲ, ਆਪਣੇ ਕੋਲ ਸਬਜ਼ੀਆਂ।
ਲੋਹੜੀ ਦੀਆਂ ਤਿਆਰੀਆਂ ਹੋ ਰਹੀਆਂ ਜੀ। ਆਹ ਮੇਰੀ ਮੰਮੀ ਆ ਜੀ, ਇਹਨਾਂ ਦੀ ਕੁੜੀ ਆ ਜੀ ਉਹ।
ਮੰਮੀ, ਮੰਮੀ ਕਹਿ, "How are you?" ਕਹੀਂ ਮੰਮੀ, "How are you?"
ਮੈਨੂੰ ਨਹੀਂ।
ਕਹੀਂ, ਕਹੀਂ ਮਾੜਾ ਕਹੀਂ।
ਹੋ।
ਕਹਿ ਕੰਗ੍ਰੈਚੁਲੇਸ਼ਨ।
ਕੱਕੜੋਂ ਜੁਕਲੀ ਜੱਜਾ ਮੈਨੂੰ।
ਹਾਂਜੀ, ਆਪਾਂ ਜੀ ਤਿਆਰੀ ਕਰਦੇ ਪਏ ਆ ਜੀ ਲੋਹੜੀ ਦੀ। ਸਬਜ਼ੀਆਂ, ਗੋਭੀ ਆ ਜੀ ਸਾਡੇ ਕੋਲ, ਗਾਜਰਾਂ ਆ, ਮਟਰ, ਪਿਆਜ਼, ਸਭ ਕੁਝ ਆ ਗਿਆ। ਸ਼ਾਮ ਨੂੰ ਤੁਹਾਨੂੰ ਸਾਰਾ
ਇਹ ਸਹਿਜੂ ਦਾ ਮਾਮਾ ਜੀ।
ਸ਼ਾਮ ਨੂੰ ਸਭ ਕੁਝ ਦਿਖਾਵਾਂਗੇ ਤੁਹਾਨੂੰ।
ਆਜੋ ਹੁਣ ਤੁਹਾਨੂੰ ਸਹਿਜ ਕੋ ਤੇ ਉਹਦੀ ਮੰਮਾ ਕੋਲ ਲੈ ਕੇ ਚੱਲੀਏ, ਕੀ ਕਰਦੇ ਪਏ ਆ।
ਔਰੰਜ ਵਾਲੀ ਦਵਾਈ ਪੀਣੀ ਆ ਵੀ। ਮੁਸ਼ਕ ਤੈਨੂੰ ਆਈ ਜਾਂਦਾ ਗਲਾਸਾਂ ਦੇ ਦਵਾਈਆਂ ਦਾ। ਕਹਿੰਦੀ ਮੁਸ਼ਕ ਹੁੰਦਾ ਦਵਾਈਆਂ ਦਾ ਗਲਾਸਾਂ ਦਾ, ਦੱਸ। ਔਰੰਜ ਵਾਲੀ ਪੀਣੀ ਆ ਉਹ। ਇਹਨੂੰ ਪਿਲਾਓ ਯਾਰ ਨਾਲੇ ਉਹ ਜਿਹੜੀ ਔਰੰਜ ਵਾਲੀ ਆ।
ਸਹਿਜੂ ਸਾਡੀ ਆਪਣੀ ਸਹਿਜਪ੍ਰੀਤ ਕੌਰ ਜਿਹੜੀ ਸਾਡੀ ਆ, ਇਹ ਜੁੱਤੀ ਲੈ ਕੇ ਆਪਣੀ ਪਸੰਦ ਦੀ। ਸਹਿਜ, ਜੁੱਤੀ ਦਿਖਾ ਲਈ ਆਪਣੀ, ਕਿਹੜੀ ਲੈ ਕੇ ਆਈ? ਇਹਨੂੰ ਰੰਗਦਾਰ ਪੰਜਾਬੀ ਜੁੱਤੀ ਲੈ ਕੇ ਆਈ। ਵਾਓ, ਸਹਿਜਪ੍ਰੀਤ ਜੁੱਤੀ ਕਿੰਨੀ ਸੋਹਣੀ ਲੈ ਕੇ ਆਈ। ਮੇਰਾ ਪੁੱਤ ਠੀਕ ਨਹੀਂ ਹੈਗਾ ਅਜੇ ਤੱਕ, ਜਦੋਂ ਠੀਕ ਹੋਊਗਾ ਫਿਰ ਤੁਹਾਨੂੰ ਦੱਸੂਗਾ ਕਿ ਜੁੱਤੀ ਕਿੱਥੋਂ ਲਿਆਂਦੀ ਆ, ਕਿੰਨੇ ਦੀ ਆਈ ਆ, ਕਿੱਦਾਂ ਲਿਆਂਦੀ ਆ ਤੇ ਕਿੱਦਾਂ ਨਹੀਂ ਲਿਆਂਦੀ, ਕਿੱਥੋਂ ਲਿਆਂਦੀ ਆ ਨਾ ਸਹਿਜੂ?
ਸਹਿਜੂ, ਕਿੰਨੇ ਦੀ ਲਈ ਜੁੱਤੀ? 10 ਰੁਪੀਸ ਦੀ।
ਕਹਿੰਦੀ ਮੈਂ ਅੰਮਾ ਨੂੰ ਨਹੀਂ ਦੇਣੀ ਜੁੱਤੀ। ਇਹ ਖੜੀ ਤਾਂ ਹੋਈ, ਤੂੰ ਦਿਖਾ ਲਈ ਸੀ। ਵਾਓ, ਪੰਜਾਬੀ ਲੁੱਕ। ਤੁਰ ਕੇ ਦਿਖਾ ਲਈ ਸਹਿਜੂ, ਤੁਰ ਕੇ ਦਿਖਾ ਲਈ। ਛਣ ਛਣ ਕਰਕੇ।
ਨਾ ਫੜ ਲੈ ਗੋਦੀ ਚ।
ਚੱਕ ਲੈ ਮੇਰੇ ਪੁੱਤ ਨੂੰ, ਚੱਕ ਲੈ।
ਆ ਜਾ, ਆ ਜਾ ਪੁੱਤ।
ਠੀਕ ਨਹੀਂ ਹੈਗੀ ਇਹ ਤਾਂ ਕੋਈ। ਜੋ ਠੀਕ ਹੋਊਗੀ ਨਾ ਫੇਰ ਕਰਾਂਗੇ। ਚਲੋ ਜੀ, ਆਪਾਂ ਇੱਥੇ ਹੀ ਕਰਦੇ ਵਲੌਗ the and.
ਇੱਥੇ ਕਰਦੇ ਵਲੌਗ the and ਤੇ ਤੁਹਾਨੂੰ ਲੋਹੜੀ ਦੀਆਂ ਅੱਗੇ ਦਿਖਾਵਾਂਗੇ ਸਭ ਕੁਝ ਤੇ ਸਾਡੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ, ਅੱਗੇ ਤੁਹਾਨੂੰ ਲੋਹੜੀ
ਸਾਡੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਕਰੋ ਲਾਈਕ ਤੇ ਕਰੋ ਸ਼ੇਅਰ।
ਵਧਾਈਆਂ, ਮੁਬਾਰਕਾਂ ਲੋਹੜੀ ਦੀਆਂ।
ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਮੁਬਾਰਕਾਂ ਜੀ ਸਾਰਿਆਂ ਲਈ। ਖੁਸ਼ੀਆਂ ਭਰਿਆ ਨਵਾਂ ਸਾਲ ਆਵੇ, ਲੋਹੜੀ ਸਾਰਿਆਂ ਲਈ ਖੁਸ਼ੀਆਂ ਭਰੀ ਆਵੇ।
ਤੁਹਾਨੂੰ ਲੋਹੜੀ ਦੀ ਆਪਾਂ ਸ਼ਾਮ ਨੂੰ ਲੁੱਕ ਦਿਖਾਵਾਂਗੇ ਜੀ, ਲੋਹੜੀ ਜਦੋਂ ਮਨਾਉਣੀ ਆ ਹੁਣ ਤਾਂ ਅਸੀਂ।
ਲੋਹੜੀ ਮੰਗਣ ਜਾਣਾ ਤੇ ਮਹੱਲੇ ਦੇ ਜਿਹੜੇ ਕੁੱਤੇ ਆ ਆਪਣੇ, ਲੋਕੀ ਬੰਨ੍ਹ ਕੇ ਰੱਖਣ। ਉਹ ਨਿਆਣੇ ਛੋਟੇ ਲੋਹੜੀ ਮੰਗਦੇ ਆ, ਇਸ ਕਰਕੇ ਉਹਨਾਂ ਨੂੰ ਪੈਣ ਨਾ। ਤੇ ਪਲੀਜ਼ ਤੁਸੀਂ ਆਪਣੀ ਲੋਹੜੀ ਸੇਫਟੀ ਨਾਲ ਮੰਗਣੀ ਆ, ਜਿਹਨੇ ਮੰਗਣ ਜਾਣਾ ਆ।
ਆ ਲਓ ਜੀ, ਬਨਾਨਾ ਖਾਣ ਕੀ ਸਹਿਜੂ ਹੁਣ।
ਇੱਕ ਸਾਰਿਆਂ ਨੂੰ ਇਹੀ ਆ ਜੀ, ਲੋਕਾਂ ਦੇ ਕੁੱਤੇ ਬੜੇ ਬੰਨੇ ਹੁੰਦੇ ਆ ਜੀ, ਬੰਨ੍ਹ ਕੇ ਰੱਖੋ ਜੀ ਬੱਚਿਆਂ ਨੂੰ। ਜਿਹੜੇ ਤੁਹਾਡੇ ਕੁੱਤੇ ਹੁੰਦੇ ਘਰਾਂ ਦੇ, ਨਿੱਕੇ ਨਿੱਕੇ ਬੱਚੇ ਲੋਹੜੀ ਮੰਗਣ ਆਉਂਦੇ ਘਰਾਂ ਵਿੱਚ, ਕੁੱਤੇ ਬੰਨ੍ਹ ਕੇ ਰੱਖਿਓ, ਐਵੇਂ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚੇ ਕਿਸੇ ਦੇ। ਲੋਕਾਂ ਦੀਆਂ ਧੀਆਂ ਭੈਣਾਂ, ਆਪਣੀਆਂ ਧੀਆਂ ਭੈਣਾਂ, ਚਲੋ ਇਸ ਕਰਕੇ ਸਾਰੇ ਜਣੇ ਹੀ ਆਪਦੇ ਕੁੱਤੇ ਬੰਨ੍ਹ ਕੇ ਰੱਖੋ ਜੀ।
ਹਾਂਜੀ।
ਇਹ ਹੈਗਾ ਜੀ ਮੇਰਾ ਭਰਾ।
ਇੱਥੇ ਆਪਾਂ ਵਲੌਗ ਦਾ ਕਰਦੇ ਆ ਜੀ ਸਮਾਪਤੀ।
ਚਾਚੂ ਦਾ ਮਾਮੂ।
ਤੇ ਸਾਡੇ ਤੋਂ ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰਨਾ ਜੀ। ਅਸੀਂ ਵਲੌਗ ਨਵੇਂ ਨਵੇਂ ਬਣਾਉਂਦੇ ਆ। ਕਈ ਕਹਿੰਦੇ ਕਿ ਵਲੌਗ the and ਕਰਨੇ ਨਹੀਂ ਆਉਂਦਾ ਤੇ ਇਦਾਂ ਨਹੀਂ ਆਉਂਦਾ, ਸਾਨੂੰ ਉਹਦਾ ਕੁਝ ਨਹੀਂ ਆਉਂਦਾ ਬਾਈ ਜੀ। ਅਸੀਂ ਬਸ ਬਣਾਉਣਾ ਸ਼ੁਰੂ ਕੀਤਾ ਆ ਤਾਂ ਹੌਲੀ ਹੌਲੀ।
ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਡੀ ਜਿੰਨੀ ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਤੁਹਾਡੇ ਕਰਕੇ ਆਪਾਂ ਇੱਥੇ ਤੱਕ ਆ ਜੀ, ਤੁਹਾਡੇ ਨਾਲ ਹੀ ਆ ਜੋ ਵੀ ਆ। Thank you all friends, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।